ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਦੇ ਬਲੌਗ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਤੇ ਸ਼ਾਮ ਦਾ ਟਾਈਮ ਸੀਗਾ ਤੇ ਬਾਹਰ ਮੌਸਮ ਹੋ ਗਿਆ ਸੀ ਬਹੁਤ ਠੰਡਾ, ਤੇ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ। ਸਬਜ਼ੀ ਬਣਾਉਣੀ ਹੈ ਮੈਂ ਅਰਬੀ ਦੀ। ਅਰਬੀ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਕੇ ਤੇ ਕੱਟ ਲਈ। ਤੇ ਇੱਧਰ ਪਿਆਜ਼, ਟਮਾਟਰ, ਹਰੀ ਮਿਰਚ ਇਹ ਵੀ ਸਾਰਾ ਕੁਝ ਕੱਟ ਲਿਆ। ਹੁਣ ਮੈਂ ਧਰਨੀ ਹੈ ਕੜਾਹੀ, ਤੇ ਕੜਾਹੀ ਦੇ ਵਿੱਚ ਪਾਉਣਾ ਤੇਲ। ਤੇ ਬਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਬਲੌਗ ਨੂੰ ਸਕਿਪ ਨਾ ਕਰਿਓ ਤੇ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਸਾਰੇ ਜਾਣੇ ਕਹਿੰਦੇ ਹੋਵੋਗੇ ਇਹ ਕੀ ਹੈ, ਇਹ ਹੈ ਕੜਾਹੀ, ਇਹਦੇ ਕੁੰਡੇ ਟੁੱਟ ਗਏ ਸੀ, ਪਰ ਕੜਾਹੀ ਹੈ ਬਹੁਤ ਵਧੀਆ। ਕੜਾਹੀਆਂ ਹੋਰ ਵੀ ਹੈਗੀਆਂ ਸਾਡੇ ਤੇ, ਪਰ ਨਾ ਉਹਨਾਂ ਦੇ ਵਿੱਚ ਇੰਨਾ ਮਜ਼ਾ ਨਹੀਂ ਆਉਂਦਾ ਜਿੰਨਾ ਮਜ਼ਾ ਇਸ 'ਚ ਆਉਂਦਾ ਹੈਗਾ। ਇਸ ਲਈ ਇਹਦੇ ਵਿੱਚ ਹੀ ਆਪਾਂ ਸਾਰਾ ਕੁਛ ਬਣਾਉਣੇ ਹੈਗੇ। ਮਸਾਲੇ ਕੜਾਹੀ ਨੂੰ ਸੁੱਕ ਜਾਣ ਦੋ, ਫੇਰ ਪਾਉਣੇ ਆ ਤੇਲ। ਦੁਪਹਿਰੇ ਤਾਂ ਅੱਜ ਇੰਨੀ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ, ਤੇ ਹੁਣ ਚੱਲੀ ਜਾਂਦੀ ਹੈ ਬਾਹਰ ਠੰਡੀ ਠੰਡੀ ਹਵਾ। ਤੇ ਬਾਕੀ ਮੈਂ ਪਾਣੀ ਛਿੜਕਤਾ ਸੀ, ਪਾਣੀ ਛਿੜਕਣ ਨਾਲ ਹੋਰ ਵੀ ਠੰਡੀ ਹਵਾ ਆਉਣ ਲੱਗ ਗਈ ਤੇ ਵਧੀਆ ਹੋ ਗਿਆ ਮੌਸਮ। ਐਂ ਲੱਗਦਾ ਜਿਵੇਂ ਕਿਤੇ ਮੀਂਹ ਪਿਆ ਹੁੰਦਾ ਹੈਗਾ, ਮੌਸਮ ਦਾ ਫਰਕ ਪੈ ਗਿਆ, ਠੰਡਾ ਹੋ ਗਿਆ। ਤੇ ਮੈਂ ਜਦੋਂ ਅਰਬੀ ਕੱਟਦੀ ਹਾਂ ਨਾ, ਤੇ ਮੇਰੇ ਹੱਥਾਂ ਤੇ ਖੁਰਕ ਹੋਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਗੱਲ। ਤੇ ਮੈਂ ਹੱਥ ਧੋਤੇ ਵੀ ਬਹੁਤ ਹੈ ਤੇ ਲੋਸ਼ਨ ਵਗੈਰਾ ਵੀ ਲਾਇਆ ਸੀ, ਫੇਰ ਵੀ ਮੇਰੇ ਖੁਰਕ ਹੋਣ ਲੱਗ ਜਾਂਦੀ ਹੈਗੀ ਅਰਬੀ ਤੋਂ। ਪਤਾ ਨਹੀਂ ਮੈਨੂੰ ਕੀ ਹੈਗੀ ਹੈ ਕੋਈ ਐਲਰਜੀ। ਲੰਮੀਆਂ ਲੰਮੀਆਂ ਪੀਸ ਜੇ ਕੱਟ ਲਏ ਸੀ ਲੰਮੇ ਲੰਮੇ ਮੈਂ। ਤੇ ਇਹਨੂੰ ਬਾਅਦ ਚ ਧੋਵੇ ਨਾ, ਕੱਟ ਕੇ ਨਾ ਅਰਬੀ ਨੂੰ ਤੇ ਧੋਵੇ ਨਾ, ਫਿਰ ਨਹੀਂ ਤਾਂ ਖਰਾਬ ਜਿਹੀ ਹੋ ਜਾਂਦੀ ਹੈ। ਹੁਣ ਆਪਾਂ ਪਾ ਲੈਂਦੇ ਹਾਂ ਤੇਲ। ਤੇਲ ਜ਼ਿਆਦਾ ਹੀ ਪਾ ਲੈਂਦੇ ਹੈਗੇ। ਤੇਲ ਗਰਮ ਹੋ ਜਾਂਦੇ, ਉਸ ਤੋਂ ਬਾਅਦ ਮਸਾਲਾ ਉਹ ਇਹ ਗੰਢੇ ਟਮਾਟਰ ਜਿਹੜੇ ਕੱਟੇ ਹੈਗੇ, ਲੰਮੇ ਲੰਮੇ ਪਿਆਜ਼ ਕੱਟ ਲਏ ਹੈਗੇ ਮੈਂ, ਬਰੀਕ ਜੇ ਨਹੀਂ ਕੱਟੇ, ਲੰਮੇ ਲੰਮੇ ਕੱਟ ਲਏ ਆ, ਵੈਸੇ ਬਰੀਕ ਹੀ ਕੱਟੇ ਹੈਗੇ। ਜਿਵੇਂ ਅਰਬੀ ਕੱਟੀ ਆ ਉਸੇ ਹਿਸਾਬ ਨਾਲ ਹੀ ਮੈਂ ਗੰਢਿਆਂ ਦੇ ਪੀਸ ਕੱਟ ਲਏ ਹੈਗੇ। ਆਓ ਤੁਹਾਨੂੰ ਦਿਖਾਉਣੀ ਇੰਨੇ ਬਾਹਰ ਦਾ ਵਿਊ। ਸਾਰੇ ਮੈਂ ਇੱਥੇ ਪਾਣੀ ਛਿੜਕਤਾ ਸੀ ਤੇ ਪਾਣੀ ਸੁੱਕ ਗਿਆ ਇੱਕ ਮਿੰਟ 'ਚ ਹੀ। ਇੱਧਰ ਪੇੜ ਪੌਦਿਆਂ ਨੂੰ ਵੀ ਤਿੰਨ ਚਾਰ ਵਾਰ ਪਾਣੀ ਪਾਤਾ ਅੱਜ ਮੈਂ, ਕਿਉਂ ਗਰਮੀ ਜ਼ਿਆਦਾ ਹੈ। ਤੇਲ ਗਰਮ ਹੋਈ ਜਾਂਦਾ।
ਪਲੀਜ਼ ਬਲੌਗ ਹੈ ਨਾ ਜਿਹੜਾ, ਉਹਨੂੰ ਅੱਧ ਵਿਚਾਲੇ ਨਾ ਛੱਡਿਆ ਕਰੋ, ਫੁੱਲ ਦੇਖਿਆ ਕਰੋ ਤੇ ਸਪੋਰਟ ਜ਼ਰੂਰ ਕਰੋ। ਤੁਹਾਡੀ ਸਪੋਰਟ ਨਾਲ ਹੀ ਆਪਾਂ ਕੁਝ ਕਰਨਾ ਗਾ। ਪਲੀਜ਼ ਸਪੋਰਟ ਜ਼ਰੂਰ ਕਰੋ, ਬਲੌਗ ਨੂੰ ਦੇਖਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਮਨ ਦੇ ਵਿੱਚ ਹੁੰਦੀ ਹੈ ਗੱਲ ਤੇ ਪਲੀਜ਼ ਮੈਨੂੰ ਕਮੈਂਟ ਕਰਕੇ, ਜੇ ਮੇਰੀ ਕੋਈ ਬਲੌਗ ਦੇ ਵਿੱਚ ਗਲਤੀ ਹੁੰਦੀ ਹੈ ਜਾਂ ਮੈਨੂੰ ਕੋਈ ਹਿਸਾਬ ਹੈ ਨਹੀਂ ਕਿਸੇ ਵੀ ਗੱਲ ਦਾ, ਕੰਮ ਦਾ, ਤੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਸਕਦੇ ਆ। ਮੈਨੂੰ ਫੇਰ ਹੀ ਪਤਾ ਲੱਗੂਗਾ ਵੀ ਇੱਥੇ ਮੈਂ ਗਲਤ ਹਾਂ, ਤੇ ਪਲੀਜ਼ ਦੱਸਿਆ ਕਰੋ। ਲਓ ਜੀ, ਤੇਲ ਹੋ ਗਿਆ ਸੀ ਗਰਮ, ਇਹਦੇ 'ਚ ਆਪਾਂ ਪਾ ਦਿੰਨੇ ਆ ਜੀਰਾ, ਥੋੜਾ ਜਿਹਾ ਪਾ ਦਿੰਨੇ ਆ ਜੀਰਾ। ਗਾਈਜ਼, ਜੇ ਸਬਜ਼ੀ ਸਵਾਦ ਨਾ ਬਣੇ, ਪਤਾ ਕੀ ਗੱਲ ਹੈ, ਮੇਰੇ ਨਾਲ ਇਹ ਫਿਰ ਲੜਾਈ ਕਰਦੇ ਆ ਵੀ ਸਬਜ਼ੀ ਸਵਾਦ ਨਹੀਂ ਬਣੀਗੀ, ਸਬਜ਼ੀ ਤੂੰ ਕਾਹਲੀ ਕਰਦੀ ਆ ਬਣਾਉਣ 'ਚ ਤੇ ਵਧੀਆ ਨਹੀਂ ਬਣੀ। ਇਸ ਲਈ ਨਾ ਮੈਨੂੰ ਧਿਆਨ ਰੱਖਣਾ ਪੈਂਦਾ। ਹੁਣ ਪਾ ਦਿੰਨੇ ਆਪਾਂ ਮਸਾਲਾ ਬਣਾਉਣਾ ਹੈਗਾ। ਟਮਾਟਰ, ਗੰਢੇ, ਹਰੀ ਮਿਰਚ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇਸ ਲਈ ਸਬਜ਼ੀ ਆਪਾਂ ਨੂੰ ਵਧੀਆ ਬਣਾਉਣੀ ਪੈਣੀ ਆ। ਭਿੰਡੀਆਂ ਵੀ ਪਈਆਂ ਸੀ ਤੇ ਭਿੰਡੀਆਂ ਬਣਾਵਾਂਗੇ ਸੁਬਾਹ, ਫਲੀਆਂ ਵੀ ਪਈਆਂ ਹਜੇ ਆਪਣੀਆਂ ਕੱਲ੍ਹ ਵਾਲੀਆਂ। ਚੜ੍ਹ ਗਿਆ ਮਸਾਲਾ। ਮਸਾਲਾ ਚੜ੍ਹ ਗਿਆ ਮੈਨੂੰ। ਉਹ ਮਿਰਚ ਸੀ ਨਾ, ਹਰੀ ਮਿਰਚ ਜਿਹੜੀ, ਉਹ ਜ਼ਿਆਦਾ ਤਿੱਖੀ ਆ। ਮੈਕੂ ਨੂੰ ਪਾਇਆ ਸੀਗਾ ਮੈਂ ਦੁੱਧ, ਮੈਕੂ ਸੁੱਤੀ ਪਈ ਸੀ, ਅੰਦਰੋਂ ਆਈ ਤੇ ਕਹਿੰਦੀ ਮੈਂ ਦੁੱਧ ਪੀਣਾ, ਤੇ ਮੈਂ ਦੁੱਧ ਪਾਤਾ ਸੀ ਤੇ ਪੀ ਕੇ ਹੁਣ ਉੱਠੀ ਬੈਠੀ ਆ। ਮਸਾਲਾ ਆਪਣਾ ਤਿਆਰ ਹੋਈ ਜਾਂਦਾ। ਬਾਹਰੋਂ ਮੈਂ ਥੋੜੀ ਬਾਰੀ ਖੋਲ ਲਈ ਸੀਗੀ, ਚਿਮਣੀ ਨਹੀਂ ਹੈਗੀ ਨਾ ਰਸੋਈ ਦੇ ਵਿੱਚ, ਤੇ ਤਾਂ ਕਰਕੇ ਜਿਹੜੀ ਇਹ ਹੌਂਕ ਜੀ ਹੈਗੀ ਉਹ ਸਾਰੀ ਮਿਰਚਾਂ ਮੁਰਚਾਂ ਦੀ ਚੜ੍ਹ ਜਾਂਦੀ ਹੈ ਤੇ ਤੇਲ ਜਾ ਵੀ ਜਾਂਦਾ, ਤਾਂ ਕਰਕੇ ਫਿਰ ਮੈਂ ਬਾਰੀ ਥੋੜੀ ਜਿਹੀ ਖੋਲੀ ਹੈ। ਬਾਹਰ ਹਵਾ ਬਹੁਤ ਚੱਲ ਰਹੀ ਹੈ ਤੇ ਫਿਰ ਹਵਾ ਨਾਲ ਇੱਧਰ ਗੈਸ ਚੱਲਦਾ ਨੀਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਅਰਬੀ ਕਿਸ ਤਰ੍ਹਾਂ ਬਣਾਉਣੀ ਹੈ, ਕਿ ਮੇਰਾ ਤਾਂ ਤਰੀਕਾ ਹੈ ਬਣਾਉਣ ਦਾ ਤੇ ਬਹੁਤ ਵਧੀਆ ਬਣਦੀ ਹੈ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਵੇਂ ਬਣਾਉਣੇ ਹੋ।
ਗੰਢਿਆਂ ਜਿਹੜਾ ਪਾਣੀ ਜਿਹਾ ਹੁੰਦਾ ਨਾ, ਉਹ ਚੰਗੀ ਤਰ੍ਹਾਂ ਸੋਕ ਸੁੱਕ ਗਿਆ ਜਦੋਂ, ਫੇਰ ਉਦੋਂ ਪਾਵਾਂਗੇ ਆਪਾਂ। ਜੇ ਗੰਢਿਆਂ ਦੇ ਵਿੱਚ ਪਾਣੀ ਜਿਹਾ ਹੋਵੇ, ਫੇਰ ਅਰਬੀ ਹੈ ਨਾ ਜਿਹੜੀ ਗਿੱਲੀ ਗਿੱਲੀ ਜਿਹੀ ਬਣ ਜਾਂਦੀ ਹੈ, ਤੇ ਜੇ ਆਪਾਂ ਗੰਢੇ ਟਮਾਟਰ ਦਾ ਪਾਣੀ ਸੁਕਾ ਕੇ ਪਾਵਾਂਗੇ ਤੇ ਫਿਰ ਅਰਬੀ ਇਹ ਸੁੱਕੀ ਸੁੱਕੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈਗੀ। ਉਧਰੋਂ ਗਾਇਜ਼ ਸਾਡਾ ਹੋ ਗਿਆ ਏਸੀ ਖਰਾਬ। ਪਤਾ ਨਹੀਂ ਕੀ ਗੱਲ, ਗਰਮੀ ਦੇ ਵਿੱਚ ਆ ਕੇ ਜਾਂ ਤਾਂ ਲਾਈਟ ਨਹੀਂ ਆਉਂਦੀ ਜਾਂ ਏਸੀ ਖਰਾਬ, ਇੱਦਾਂ ਚੱਕਰ ਪੈ ਜਾਂਦੇ ਆ। ਹੁਣ ਸਾਨੂੰ ਏਸੀ ਵੀ ਠੀਕ ਕਰਾਉਣਾ ਪੈਣਾ, ਏਸੀ ਬਿਨਾਂ ਨਹੀਂ ਸਰਦਾ। ਹੁਣ ਆਪਾਂ ਪਾ ਦਿੰਨੇ ਹੈਗੇ ਅਰਬੀ, ਸਾਰੀ ਸਿੱਟ ਲੈਂਦੇ ਆ। ਦਹੀਂ ਤਾਂ ਆਪਾਂ ਬਸ ਜੱਗ ਦੇ ਵਿੱਚ ਦੁੱਧ ਪਾ ਕੇ ਗਰਮ ਕਰਕੇ ਤੇ ਜਾਗ ਲਾ ਕੇ ਤੇ ਫਰਿੱਜ 'ਚ ਹੀ ਰੱਖ ਦਿੰਦੀ ਹੁੰਦੀ ਹਾਂ ਮੈਂ, ਤੇ ਦਹੀਂ ਬਹੁਤ ਵਧੀਆ ਬਣਦੀ ਹੈ। ਬਾਹਰ ਨਹੀਂ ਰੱਖੀ ਗਈ ਗਰਮੀ ਦੇ ਵਿੱਚ। ਜਦੋਂ ਆਪਾਂ ਦਹੀਂ ਜਮਾਉਣੇ ਨਾ, ਤੇ ਦੁੱਧ ਮੈਂ ਬਾਹਰ ਨਹੀਂ ਰੱਖਿਆ ਕਦੇ ਵੀ, ਤੇ ਬਸ ਜੱਗ ਦੇ ਵਿੱਚ ਪਾ ਕੇ ਦੁੱਧ ਤੇ ਦਹੀਂ ਪਾ ਕੇ ਵਿੱਚ ਜਾਗ ਲਾ ਕੇ ਤੇ ਫਰਿੱਜ 'ਚ ਰੱਖ ਦਈਦੀ ਹੈ, ਤੇ ਦਹੀਂ ਬਣਦੀ ਹੈ ਮਿੱਠੀ ਵਧੀਆ। ਤੇ ਜੇ ਬਾਹਰ ਜਮਾਉਣੀ ਰੱਖ ਦਈਏ ਤਾਂ ਉਹ ਖੱਟੀ ਹੋ ਜਾਂਦੀ ਹੈ ਤੇ ਉਫਲ ਜਾਂਦੀ ਹੈ। ਇਸ ਕਰਕੇ ਆਪਾਂ ਗਾਈਜ਼ ਫਰਿੱਜ ਦੇ ਵਿੱਚ ਹੀ ਰੱਖਦੇ ਹੁੰਦੇ ਆ। ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ ਜੀ, ਸਕਿਪ ਨਾ ਕਰਿਓ। ਸਬਜ਼ੀ ਦੇਖਿਓ ਮੇਰੀ ਕਿਸ ਤਰ੍ਹਾਂ ਬਣਦੀ ਆ। ਹੁਣ ਇਹਨੂੰ ਆਪਾਂ ਥੋੜਾ ਢੱਕ ਦਿੰਨੇ ਆ, ਉਸ ਤੋਂ ਬਾਅਦ ਪਾਵਾਂਗੇ ਨੂਣ। ਜੀ ਅਰਬੀ ਬਣ ਕੇ ਹੋ ਗਈ ਤਿਆਰ ਆ, ਦੇਖੋ ਇਸ ਤਰ੍ਹਾਂ ਬਣ ਗਈ। ਲੂਣ ਮਿਰਚ ਵੀ ਪਾਤਾ ਸੀ ਤੇ ਭੁੰਨੀ ਗਈ, ਵਧੀਆ ਭੁੰਨ ਲਈ ਇਹ। ਬਹੁਤ ਵਧੀਆ ਬਣੀ ਹੈ, ਖਾਣ 'ਚ ਵੀ ਟੇਸਟੀ ਹੋਊਗੀ। ਬਸ ਥੋੜਾ ਜਿਹਾ ਸੇਕ ਹੋਰ ਲਵਾਉਣਾ ਤੇ ਆਪਾਂ ਕਰ ਦਿੰਨੇ ਆ ਸਿਲੰਡਰ ਬੰਦ। ਆ ਵੇਖੋ, ਇਹ ਸਾਰੀ ਟੁੱਟਣ ਲੱਗ ਗਈ। ਥੋੜੀ ਜਿਹਾ ਬਸ ਸੇਕ ਹੋਰ ਲੱਗ ਜਾਣ ਦਿਓ, ਢੱਕ ਦਿੰਨੇ। ਸਬਜ਼ੀ ਬਣ ਗਈ, ਸਬਜ਼ੀ ਬਣੀ ਆ ਬਹੁਤ ਵਧੀਆ। ਪਸੰਦ ਆਊਗੀ ਇਹਨਾਂ ਨੂੰ ਤੇ ਪਤਾ ਨਹੀਂ, ਉਹ ਖਾ ਕੇ ਦੱਸਣਗੇ। ਰਸ਼ਮੀਨ ਗਿਆ ਬਾਹਰ ਘੁੰਮਣ, ਖੇਡਣ ਗਿਆ ਉਹ। ਹਜੇ ਤੱਕ ਬੱਚੇ ਕੋਈ ਵੀ ਆਏ ਨਹੀਂਗੇ ਖੇਡਣ ਵਾਸਤੇ, ਤੇ ਕਹਿੰਦਾ ਮੈਂ ਖੇਡਣ ਜਾਣਾ। ਰਾਤ ਨੂੰ ਹੋ ਰਹੀ ਹੈ ਏਸੀ ਦੀ ਸਰਵਿਸ। ਉਧਰ ਦੇਖੋ ਕਿਵੇਂ ਫੜਿਆ ਸਟੂਲ, ਡਿੱਗ ਨਾ ਪਵੇ। ਹਰਮਨ ਦੀ ਇੱਧਰ ਨਿਗਾਹ ਵੀ ਮੈਂ ਡਿੱਗ ਨਾ ਪਵਾਂ। ਕਿੰਨਾ ਕਚਰਾ ਨਿਕਲੀ ਜਾਂਦਾ।
ਲੈ, ਹਜੇ ਤਾਂ ਇਹਦੇ ਚ ਕੁਛ ਵੀ ਨਹੀਂ।
ਪਿੱਛੇ ਗਿਆ ਪਾਣੀ ਦਾ ਇੱਧਰ ਨੂੰ ਜਾਂਦਾ।
ਕਿੱਧਰ?
ਰਹਿ ਗਿਆ।
ਅੱਛਾ, ਪਿਛਲੇ ਸਾਈਡ ਜਾਂਦਾ ਰਿਹਾ। ਹਾਂ, ਸਾਰੇ ਪੈ ਗਿਆ ਖਲਾਰਾ। ਹਮ, ਪਾਣੀ ਡੋਲੇਗਾ ਤਾਂ ਫਿਰ
ਉਹ ਕਹਿੰਦੇ ਪਹਿਲਾਂ ਬੋਲਦੇ ਹੀ ਹੁੰਦੇ।
ਜੇ ਜ਼ਿਆਦਾ ਪਾਣੀ ਡੁੱਲਿਆ, ਗੱਦੇ ਗਿੱਲੇ ਹੋਏ, ਫੇਰ ਤਾਂ ਦੇਖ ਲਾ, ਤਾਂ ਇੱਥੇ ਹੀ ਸਾਫ਼ ਕਰਾਉਣੇ ਆ। ਤੁਸੀਂ ਕਿਵੇਂ ਪੈ ਗਏ?
ਉਹ ਪੈ ਗਿਆ।
ਹੂੰ। ਕਵੇਲੇ ਆਉਣ ਦਾ ਨਤੀਜਾ।
ਠੀਕ ਆ ਕਿਵੇਂ?
ਬੈੱਡ ਤੇ ਕੁਰਸੀ ਵੇਖ ਲਓ, ਵੇਖ ਲਓ ਵੀ ਇਹੋ ਜਿਹਾ ਵੀ ਕੋਈ ਮਕੈਨਿਕ ਹੋਊਗਾ। ਸਮਾਨ ਅਸੀਂ ਇਕੱਠਾ ਕਰਕੇ ਦਿੰਨੇ ਆ ਸਾਰਾ, ਹਨਾ ਰਸ਼ਮੀਨ?
ਘਰ ਦੇ ਮਿਸਤਰੀ ਦਾ ਸੌਖੀ ਆ।
ਕਿਉਂ, ਹੁਣ ਸੰਗ ਲੱਗਦੀ ਹੈ? ਸਾਰਾ ਸਾਰੀਆਂ ਮਸ਼ੀਨਾਂ ਜਿਹੀਆਂ ਮੈਂ ਰੱਖ ਕੇ ਆਈ ਹਾਂ ਬਾਹਰ, ਸਾਰੀ ਟਰੇ ਟਰੂ ਜੀ ਸਾਰੀ ਮੈਂ।
ਏਸੀ ਵੀ ਕਰ ਦਿੰਦੇ ਸਰਵਿਸ ਕਰ ਰਿਹਾ ਥੋੜਾ ਜਿਹਾ।
ਹੁਣ ਤੁ- ਹੁਣ ਤੁਸੀਂ ਸਾਰਾ ਬੈਗ 'ਚ ਸਮਾਨ ਪਾ ਕੇ ਦਿੰਦੇ ਹੋ।
ਕਾਹਨੂੰ, ਮੈਂ ਤਾਂ ਕੋਈ ਕੰਮ ਦੀ ਚੀਜ਼ ਕੱਢਦਾ ਹੈ।
ਇਹ ਕੀ ਹੈ ਕੰਮ ਦੀ?
ਇਹ ਆਪਣੇ ਪੈਪ ਜੀ ਹੱਲੀ ਜਾਂਦੀ, ਉਹਦੇ ਲਾਉਂਦੇ।
ਟੂਟੀ ਵਾਲੀ?
ਹਾਂ।
ਦੇਖੋ।
ਨਹੀਂ, ਹੁਣ ਤਾਂ ਕਰ ਦਵਾਂ।
ਨਹੀਂ ਤਾਂ ਫਿਰ ਕੱਲ ਨੂੰ ਗੈਸ ਹੋਰ ਪਾ ਜੀ।
ਕੱਲ ਵਾਲੇ ਗੈਸ ਗੈਸ ਸਹੀ ਹੈ, ਟੱਕੀ ਨਹੀਂ ਕੋਈ ਜੋ।
ਕੱਲ ਟੁੱਟਿਆ ਪਿਆ ਸੀ।
ਹਨਾ ਰਸ਼ਮੀਨ? ਨਹੀਂ ਤਾਂ ਤੂੰ- ਉਹ ਪਾ ਦਿਆਂਗੇ, ਦੂਜਾ ਪਿਆ ਨਾ।